ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿੱਖ ਪੰਥ ਦੇ ਸਾਹਮਣੇ, ਬੜੀ ਦੁਬਿਧਾ ਆ ਤੇ ਬਹੁਤ ਵੱਡਾ ਸੰਕਟ ਆ। ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਦੀ ਸੇਵਾ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ, ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ। ਬਾਕੀ ਜਿਹੜੀ ਪੰਜ ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ ਹੈ ਅਠਾਰਾਂ ਤਰੀਕ ਤੋਂ ਆਰੰਭ, ਉਹਦੀ ਵੀ ਜਿਹੜੀ ਪ੍ਰਕਿਰਿਆ ਆ, ਉਸ ਦਾ ਸਾਰਾ ਤਰੀਕਾ ਆ, ਉਹਦੇ ਤੇ ਵੀ ਆਪੋ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ, ਤਾਂ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਆਰੰਭਣੀ ਆ, ਉਹ ਬਹੁਤ ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ, ਬੜੀ ਨੇਕ ਨੀਤੀ ਨਾਲ, ਸੁਹਿਰਦਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ, ਉਹ ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਭਰਤੀ ਹੋਵੇ। ਅਕਾਲੀ ਦਲ ਉਸ ਭਰਤੀ ਦੇ ਨਾਲ ਤਕੜਾ ਹੋਵੇ। ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਨੇ ਖੋਲ੍ਹਣਾ ਆ। ਜੋ ਹੁਕਮਨਾਮੇ ਸਿੰਘ ਸਾਹਿਬਾਨ ਵੱਲੋਂ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਾਰੀ ਹੋਏ ਸਨ, ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰੋ। ਸੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ।
ਅਕਾਲੀ ਦਲ ਜੋ ਜਥੇ ਨਵਾਂ ਜਥੇਦਾਰ ਲਗਾਇਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਲਦੀਪ ਸਿੰਘ ਨੂੰ?
ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ, ਉਹ ਕਹਿੰਦੇ ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੰਥ ਸੀ। ਤੁਸੀਂ ਸਹਿਮਤ ਹੋ?
ਦੇਖੋ, ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ, ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ। ਤੇ ਇਹ ਅਸੀਂ ਤਾਂ ਸਾਰੇ ਹੀ ਕਹਿੰਦੇ ਆ ਕਿ ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ, ਦਰੜ ਮਰੜ ਕੇ ਉਹ ਅੰਤਰਿਮ ਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਕੀਤਾ ਆ। ਜਿਸ ਸ਼ਖਸੀਅਤ ਨੂੰ, ਸਿੰਘ ਸਾਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ, ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਜਿਹੜੇ ਹੁਕਮਨਾਮੇ ਜਾਰੀ ਹੋਏ ਸਨ, ਸਾਰੇ ਪੰਥ ਨੇ ਉਹਦੇ ਅੱਗੇ ਸਿਰ ਝੁਕਾਇਆ। ਤੇ ਫਿਰ ਤੁਹਾਨੂੰ ਕੀ ਲੋੜ ਸੀ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਤੁਸੀਂ, ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ, ਇੰਨਾ ਤੁਸੀਂ ਨੀਵਾਂ ਗਿਰ ਗਏ, ਕੋਈ ਬੰਦਾ ਸੋਚ ਹੀ ਨਹੀਂ ਸਕਦਾ ਉਸ ਪੱਧਰ ਤੇ ਜਾਣ ਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ, ਜਾਂ ਫਿਰ ਉਹਨਾਂ ਦੀ ਸੇਵਾ, ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ। ਤੇ ਗਿਆਨੀ ਰਘਬੀਰ ਸਿੰਘ ਜੀ ਨੇ ਹੁਕਮਨਾਮੇ ਜਾਰੀ ਕੀਤੇ, ਆਦੇਸ਼ ਉਹਨਾਂ ਨੇ ਦਿੱਤੇ ਬਾਅਦ ਚ, ਤੇ ਸਾਰੇ ਪੰਥ ਨੇ ਮੰਨ ਲਏ। ਇਹਦਾ ਮਤਲਬ ਇਹ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਪੰਥ ਦੀਆਂ ਭਾਵਨਾਵਾਂ ਦੇ ਵਿਰੁੱਧ ਕੀਤਾ, ਜਿਸ ਕਰਕੇ ਸਾਰੇ ਦਲ ਪੰਥ, ਬਾਬਾ ਬਲਬੀਰ ਸਿੰਘ ਜੀ, ਦਮਦਮੀ ਟਕਸਾਲ ਜਾਂ ਹੋਰ ਸਾਰੀਆਂ ਪੰਥਕ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਜਿਵੇਂ ਉਹਨਾਂ ਨੂੰ ਉੱਥੇ ਜਾ ਕੇ ਸਰੋਪਾ ਦਿੱਤਾ ਗਿਆ, ਇਹ ਕੋਈ ਆਪਣਾ ਸਾਡਾ ਦਸਤੂਰ ਬਣਦਾ ਆ? ਇਹ ਕੋਈ ਸਾਡੀ ਪਰੰਪਰਾ ਆ? ਉਹ ਤਾਂ ਬਹੁਤ ਸ਼ਾਨੋ ਸ਼ੌਕਤ ਨਾਲ, ਪੂਰੇ ਜਲੌ ਦੇ ਨਾਲ ਇੱਦਾਂ ਦੀ ਤਾਜਪੋਸ਼ੀ ਹੁੰਦੀ ਆ। ਇਸ ਗੱਲ ਦੇ ਨਾਲ ਵੀ ਸਾਡਾ ਸਮੁੱਚੇ ਪੰਥ ਦਾ ਬਹੁਤ ਘਟਾਅ ਹੋਇਆ ਤੇ ਸਾਨੂੰ ਇਸ ਗੱਲ ਦੀ ਬੜੀ ਘਿਰਣਾ ਮਹਿਸੂਸ ਹੋ ਰਹੀ ਹੈ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਏ, ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ। ਤੁਸੀਂ ਕਿਵੇਂ ਦੇਖਦੇ?
ਬਿਲਕੁਲ ਜੀ, ਇਹ ਤਾਂ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ, ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹ ਤਾਂ ਸਮੁੱਚੀ ਮਾਨਵਤਾ ਵਾਸਤੇ ਆ, ਸਾਰੇ ਪੰਥ ਲਈ ਆ। ਤੇ ਇਹ ਵੀ ਇਕੱਲੇ ਸਿੱਖਾਂ ਲਈ ਨਹੀਂ, ਅਕਾਲ ਤਖਤ ਸਾਹਿਬ ਦੇ ਆਪਣੇ ਤੋਂ ਬਹੁਤ ਵੱਡੇ ਵੱਡੇ ਫੈਸਲੇ ਹੋਏ ਨੇ। ਜਦੋਂ ਤੋਂ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਨੇ ਸਥਾਪਿਤ ਕੀਤਾ, ਸਾਰੇ ਧਰਮਾਂ ਦੇ ਫੈਸਲੇ ਹੋਏ ਨੇ, ਹਿੰਦੂਆਂ ਦੇ ਵੀ, ਸਿੱਖਾਂ ਦੇ ਵੀ, ਹੋਰ ਵਰਗਾਂ ਦੇ ਵੀ ਫੈਸਲੇ ਹੋਏ ਆ। ਕਿਸੇ ਨਾਲ ਕੋਈ ਕਿਸੇ ਨੂੰ ਮਨਾਹੀ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਾਡਾ ਸਿਧਾਂਤ ਆ, ਆਪਣੇ ਸਿੱਖ ਪੰਥ ਦਾ ਫਲਸਫਾ ਆ ਗੁਰਮਤਿ ਦਾ, ਤੇ ਇਹ ਤਾਂ ਸਾਰਿਆਂ ਵਾਸਤੇ ਸਾਂਝਾ ਆ। ਜਿਸ ਤਖਤ ਤੋਂ ਸਾਨੂੰ ਸ਼ਕਤੀ ਮਿਲਦੀ ਹੈ, ਜਿਸ ਤਖਤ ਤੋਂ ਸਾਨੂੰ ਆਸਰਾ ਮਿਲਦਾ, ਜਿੱਥੇ ਜਾ ਕੇ ਅਸੀਂ ਸ਼ਰਨ ਲੈ ਸਕਦੇ ਹਾਂ, ਤੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ, ਜਿਹੜਾ ਦਸ ਪੰਦਰਾਂ ਪੰਦਰਾਂ ਮੈਂਬਰਾਂ ਦਾ ਗਰੁੱਪ ਆ ਜਾਂ ਇੱਕ ਧੜਾ ਆ। ਇਹ ਗੱਲ ਦੇਖੋ ਬਹੁਤ ਘਾਟੇ ਵਾਲੀ ਆ ਤੇ ਕੋਈ ਵੀ ਪੰਥਕ ਆਗੂ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਹਾਂ, ਜਿਨ੍ਹਾਂ ਲੋਕਾਂ ਨੇ, ਸਿੱਖਾਂ ਨੇ ਵਿਸ਼ੇਸ਼ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਉਹਨਾਂ ਨੂੰ ਸਿੱਖਾਂ ਨੇ ਇੱਕ ਤਰ੍ਹਾਂ ਦਾ ਸਮਝਿਆ ਕਿ ਸਾਨੂੰ ਬਦਾਵਾ ਦੇ ਗਏ ਨੇ। ਉਹ ਅੱਜ ਉਹ ਜੋ ਜਿਹੜੇ ਲੋਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨ ਰਹੇ ਸਿੱਖ ਹੁੰਦੇ ਹੋਏ, ਉਹ ਸਿੱਖੀ ਨੂੰ ਬਦਾਵਾ ਦੇ ਕੇ ਗਏ ਨੇ।